ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਸਾਰੇ ਹੀ ਭੈਣ ਭਰਾਵਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਜੀ ਆਪਣੇ channel J J Home Sale Market ਦੇ ਵਿੱਚ। ਜਿਹੜੇ ਵੀ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਜੁੜਿਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜੀ। ਦੋਸਤੋ, ਤੁਸੀਂ ਦੇਖ ਰਹੇ ਹੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜੋ ਘਰ ਲੈ ਕੇ ਤੁਹਾਡੇ ਅੱਗੇ ਹਾਜ਼ਰ ਹੋਏ ਹਾਂ ਜੀ। ਖੁੱਲੀ ਸੜਕ ਦੇ ਉੱਪਰ ਜੋ ਘਰ ਬਣਿਆ ਹੋਇਆ, ਖੁੱਲੀ ਗਲੀ ਲੱਗਦੀ ਹੈ ਜੀ ਘਰ ਨੂੰ ਤਕਰੀਬਨ ਪੰਦਰਾਂ ਤੋਂ ਵੀਹ ਫੁੱਟ ਚੌੜੀ। ਪਿੰਡ ਦੇ ਬਾਹਰ-ਬਾਹਰ ਖੇਤਾਂ ਵਾਲੀ ਸਾਈਡ ਫਿਰਨੀ ਦੇ ਉੱਪਰ ਦੋਸਤੋ ਘਰ ਬਣਿਆ ਹੋਇਆ ਤੁਸੀਂ ਦੇਖ ਸਕਦੇ ਹੋ ਜੀ। ਸਿੰਗਲ ਸਟੋਰੀ ਘਰ ਆ ਦੋਸਤੋ, ਬਹੁਤ ਹੀ ਵਧੀਆ ਤਰੀਕੇ ਨਾਲ ਡਿਜ਼ਾਈਨ ਕੀਤਾ ਗਿਆ ਘਰ ਆ ਦੋਸਤੋ। ਵੀਡੀਓ ਦੇ ਨਾਲ ਤੁਸੀਂ ਬਣੇ ਰਹੇ ਹੋ, ਘਰ ਦੀ ਪੂਰੀ ਡਿਟੇਲ ਆਪਾਂ ਤੁਹਾਡੇ ਅੱਗੇ ਲੈ ਕੇ ਹਾਜ਼ਰ ਹੋਏ ਹਾਂ ਜੀ। ਤੁਸੀਂ ਦੇਖ ਸਕਦੇ ਹੋ ਜੀ, ਖੁੱਲੀ ਡੁੱਲੀ ਜਗ੍ਹਾ ਤੇ ਘਰ ਬਣਿਆ ਦੋਸਤੋ, ਤਕਰੀਬਨ ਦਸ ਫੁੱਟ ਜੋ ਚੌੜਾ ਘਰ ਨੂੰ ਗੇਟ ਰੱਖਿਆ ਹੋਇਆ। ਘਰ ਦੀ ਫਰੰਟ ਲੁੱਕ ਕੁਛ ਇਸ ਤਰ੍ਹਾਂ ਦੀ ਹੈ ਜੀ, ਤੁਸੀਂ ਦੇਖ ਸਕਦੇ ਹੋ। ਘਰ ਦੇ ਜੋ ਫਰੰਟ ਸਾਈਡ ਤੇ ਵਿਹੜਾ, ਬਹੁਤ ਵਧੀਆ ਖੁੱਲਾ ਵਿਹੜਾ ਬਣਿਆ ਹੋਇਆ ਜੀ, ਤੁਸੀਂ ਦੇਖ ਸਕਦੇ ਹੋ। ਫਰੰਟ ਸਾਈਡ ਦੇ ਵਿਹੜੇ ਦੇ ਇੱਕ ਸਾਈਡ ਹੀ ਜੋ ਆਪਾਂ ਨੂੰ ਟਾਇਲਟ ਤੇ ਬਾਥਰੂਮ ਵੇਖਣ ਨੂੰ ਮਿਲ ਜਾਣਗੇ ਜੀ, ਤੁਸੀਂ ਦੇਖ ਸਕਦੇ ਹੋ ਦੋਸਤੋ। ਜ਼ਿਲ੍ਹਾ ਪਟਿਆਲਾ, ਤਹਿਸੀਲ ਨਾਭਾ, ਪਿੰਡ ਮੰਡੌਰ ਦੇ ਵਿੱਚ ਆਪਾਂ ਨੂੰ ਇਹ ਘਰ ਜੋ ਵੇਖਣ ਨੂੰ ਮਿਲ ਜੂਗਾ ਜੀ। ਸਿੰਗਲ ਸਟੋਰੀ ਘਰ ਆ ਦੋਸਤੋ, ਤੁਸੀਂ ਦੇਖ ਸਕਦੇ ਹੋ ਜੀ। ਅੱਜ ਦੀ ਇਹ ਵੀਡੀਓ ਦੇ ਵਿੱਚ ਜੋ ਆਪਾਂ ਤੁਹਾਨੂੰ ਘਰ ਦਿਖਾ ਰਹੇ ਹਾਂ ਦੋਸਤੋ, ਆਪਾਂ ਨੂੰ ਇਹ ਬਹੁਤ ਹੀ ਘੱਟ ਬਜਟ ਦੇ ਵਿੱਚ ਦੋਸਤੋ ਪੱਕਾ ਘਰ ਆ ਜੋ ਮਿਲ ਜੂਗਾ। ਸਭ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ ਜੀ, ਫਰੰਟ ਤੇ ਜਦ ਆਪਾਂ ਲੋਬੀ ਦੇ ਵਿੱਚ ਐਂਟਰੀ ਕਰਦੇ ਹਾਂ ਜੀ, ਦੇਖ ਸਕਦੇ ਹੋ ਖੁੱਲੀ ਡੁੱਲੀ ਜੋ ਲੌਬੀ ਦਾ ਏਰੀਆ ਮਾਲਕਾਂ ਵੱਲੋਂ ਬਣਵਾ ਰੱਖਿਆ ਜੀ, ਤੁਸੀਂ ਦੇਖ ਸਕਦੇ ਹੋ ਦੋਸਤੋ। ਘਰ ਦੇ ਵਿੱਚ ਵਧੀਆ ਰੰਗ ਰੋਗਨ ਦਾ ਕੰਮ ਹੋ ਰੱਖਿਆ ਜੀ। ਕਿਚਨ ਦਾ ਜੋ ਏਰੀਆ ਜੀ, ਲੋਬੀ ਦੇ ਅਗਲੀ ਸਾਈਡ ਜੋ ਫਰੰਟ ਦੇ ਉੱਪਰ ਹੀ ਓਪਨ ਕਿਚਨ ਮਾਲਕਾਂ ਵੱਲੋਂ ਬਣਵਾਇਆ ਗਿਆ, ਤੁਸੀਂ ਦੇਖ ਸਕਦੇ ਹੋ ਜੀ। ਦੋਸਤੋ, ਕਿਸੇ ਵੀ ਕਿਸਮ ਦੀ ਜਾਣਕਾਰੀ ਲੈਣੀ ਹੈ, ਮਾਲਕਾਂ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਸਿੱਧੀ ਮਾਲਕਾਂ ਨਾਲ ਗੱਲਬਾਤ ਕਰਕੇ ਜਾਣਕਾਰੀ ਲੈ ਸਕਦੇ ਹੋ ਜੀ। ਛੱਤ ਦੇ ਉੱਪਰ ਜੋ ਪੀਓਪੀ ਦਾ ਕੰਮ ਕਰਵਾਇਆ ਗਿਆ ਜੀ ਰੂਮ ਦੇ, ਤੁਸੀਂ ਦੇਖ ਸਕਦੇ ਹੋ ਦੋਸਤੋ। ਦੋ ਰੂਮ ਨੇ ਜੀ, ਸਟੋਰ ਰੂਮ ਹੈ, ਕਿਚਨ ਹੈ, ਟਾਇਲਟ ਤੇ ਬਾਥਰੂਮ ਆਪਾਂ ਨੂੰ ਘਰ ਦੇ ਵਿੱਚ ਵੇਖਣ ਨੂੰ ਮਿਲ ਜੂਗਾ ਜੀ। ਲੋਬੀ ਦਾ ਏਰੀਆ, ਛੱਤ ਨੂੰ ਜੋ ਪੱਕੀਆਂ ਪੌੜੀਆਂ ਚੜਾ ਰੱਖੀਆਂ ਨੇ ਜੀ ਮਾਲਕਾਂ ਵੱਲੋਂ। ਦੋ ਸੌ ਗਜ ਜਗ੍ਹਾ ਦੇ ਵਿੱਚ ਹੈ ਜੋ ਦੋਸਤੋ ਘਰ ਤਿਆਰ ਕੀਤਾ ਗਿਆ ਹੈ। ਮਾਲਕਾਂ ਵੱਲੋਂ ਜੋ ਘਰ ਦਾ ਰੇਟ ਰੱਖਿਆ ਗਿਆ ਜੀ, ਪੰਦਰਾਂ ਲੱਖ ਰੁਪਈਆ ਜੋ ਡਿਮਾਂਡ ਆ ਦੋਸਤੋ। ਮਾਲਕਾਂ ਦਾ ਨੰਬਰ ਸਕਰੀਨ ਤੇ ਹੈ ਜੀ, ਮੌਕੇ ਤੇ ਮਾਣ ਤਾਣ ਰੇਟ ਦੇ ਵਿੱਚ ਮਾਲਕ ਤੁਹਾਨੂੰ ਕਰ ਦੇਣਗੇ। ਜਿਸ ਵੀ ਵੀਰ ਭਾਈ ਨੇ ਘਰ ਖਰੀਦਣਾ ਹੈ, ਮਾਲਕਾਂ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ ਜੀ। ਘਰ ਦੀ ਛੱਤ ਨੂੰ ਤੁਸੀਂ ਦੇਖ ਸਕਦੇ ਹੋ ਦੋਸਤੋ, ਪੱਕੀਆਂ ਪੌੜੀਆਂ ਚੜਾ ਰੱਖੀਆਂ ਨੇ ਮਾਲਕਾਂ ਨੇ। ਘਰ ਦੀ ਜੋ ਛੱਤ ਦੇ ਉੱਪਰ ਦੋਸਤੋ ਫਰਸ਼ ਲਗਵਾਇਆ ਹੋਇਆ ਜੀ, ਤੁਸੀਂ ਦੇਖ ਸਕਦੇ ਹੋ ਪੱਕਾ ਫਰਸ਼ ਲੱਗਿਆ ਹੋਇਆ। ਜੋ ਇੱਕ ਸਿੰਗਲ ਰੂਮ ਹੈ ਜੀ, ਘਰ ਦੀ ਛੱਤ ਦੇ ਉੱਪਰ ਵੀ ਦੋਸਤੋ ਬਣਾਇਆ ਗਿਆ ਮਾਲਕਾਂ ਵੱਲੋਂ, ਤੁਸੀਂ ਦੇਖ ਸਕਦੇ ਹੋ। ਪਿੰਡ ਦੀ ਫਿਰਨੀ ਦੇ ਉੱਪਰ ਹੀ ਇਹ ਦੋਸਤੋ ਤੁਹਾਨੂੰ ਘਰ ਵੇਖਣ ਨੂੰ ਮਿਲ ਜੂਗਾ। ਘਰ ਦੀ ਛੱਤ ਤੋਂ ਪਿੰਡ ਦੀ ਜੋ ਕੁਛ ਲੋਕੇਸ਼ਨ ਇਸ ਤਰ੍ਹਾਂ ਦੀ ਦਿਖ ਰਹੀ ਹੈ ਜੀ। ਵਿਹੜਾ ਤੁਸੀਂ ਦੇਖ ਸਕਦੇ ਹੋ ਜੀ, ਫਰੰਟ ਸਾਈਡ ਤੇ ਖੁੱਲਾ ਡੁੱਲਾ ਜੋ ਵਿਹੜਾ ਦੋਸਤੋ, ਤਕਰੀਬਨ ਦਸ ਫੁੱਟ ਚੌੜੀ ਗਲੀ ਲੱਗਦੀ ਹੈ ਘਰ ਨੂੰ।
ਦੋ ਸੌ ਗਜ ਜਗ੍ਹਾ ਦੇ ਵਿੱਚ ਦੋਸਤੋ ਘਰ ਹੈ ਜੀ। ਮਾਲਕਾਂ ਦਾ ਨੰਬਰ ਸਕਰੀਨ ਤੇ ਚੱਲ ਰਿਹਾ। ਤੁਸੀਂ ਵੀ ਆਪਣੇ ਘਰ, ਕੋਠੀ, ਮਕਾਨ ਜਾਂ ਜਗ੍ਹਾ ਪਲਾਟ ਦੀ ਐਡ ਆਪਣੇ ਕੋਲੋਂ ਕਰਵਾ ਸਕਦੇ ਹੋ ਜੀ ਫ੍ਰੀ ਦੇ ਵਿੱਚ। WhatsApp number ਆਪਣਾ ਫਰੰਟ ਦੇ ਵਿੱਚ ਸਕਰੀਨ ਤੇ ਚੱਲ ਰਿਹਾ ਜੀ। ਘਰ ਦੀ ਪੂਰੀ ਡਿਟੇਲ ਭੇਜ ਸਕਦੇ ਹੋ WhatsApp ਤੇ। ਟੇਢੇ ਫੋਨ ਨਾਲ ਸਾਨੂੰ ਵੀਡੀਓ ਬਣਾ ਕੇ ਭੇਜੋ, ਆਪਾਂ ਫ੍ਰੀ ਦੇ ਵਿੱਚ ਜੋ ਤੁਹਾਡੀ ਐਡ ਆ ਦੋਸਤੋ ਲਗਾ ਦਾਂਗੇ। ਸੋ ਆਸ ਕਰਦੇ ਹਾਂ ਜੀ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇਗੀ ਤੁਹਾਨੂੰ। ਆਪਾਂ ਮਿਲਦੇ ਹਾਂ ਅਗਲੀ ਵੀਡੀਓ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।
ਦੋਸਤੋ, ਜਿਹੜੇ ਵੀ ਭੈਣ ਭਰਾ ਆਪਣੇ ਚੈਨਲ ਦੇ ਨਾਲ ਨਵੇਂ ਜੁੜੇ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜੀ, ਆਪਣੀ ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰੋ ਜੀ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਜੋ ਆਪਾਂ ਘਰ ਤੁਹਾਡੇ ਅੱਗੇ ਲੈ ਕੇ ਹਾਜ਼ਰ ਹੋਏ ਹਾਂ ਜੀ, ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਖੁੱਲ੍ਹੀ ਡੁੱਲੀ ਜਗ੍ਹਾ ਦੇ ਵਿੱਚ ਇਹ ਦੋਸਤੋ ਘਰ ਬਣਿਆ ਹੋਇਆ। ਘਰ ਨੂੰ ਜੋ ਫਰੰਟ ਦੇ ਉੱਤੋਂ ਦੋਸਤੋ ਗਲੀ ਲੱਗਦੀ ਹੈ, ਤਕਰੀਬਨ ਦਸ ਤੋਂ ਬਾਰਾਂ ਫੁੱਟ ਚੌੜੀ ਜੋ ਗਲੀ ਲੱਗਦੀ ਹੈ। ਦੋਸਤੋ, ਡਬਲ ਸਟੋਰੀ ਕੋਠੀ ਜੋ ਇਹ ਟਾਈਪ ਘਰ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ ਜੀ। ਪੂਰਾ ਘਰ ਹੈ ਜੋ ਪੱਕਾ ਘਰ ਬਣਿਆ ਹੋਇਆ ਜੀ। ਵਿਹੜੇ ਦੇ ਵਿੱਚ ਜਿੰਨਾ ਵੀ ਫਰਸ਼ ਹੈ ਘਰ ਦੇ ਅੰਦਰ, ਸਾਰਾ ਜੋ ਟਾਇਲ ਦਾ ਪੱਥਰ ਦਾ ਫਰਸ਼ ਦੋਸਤੋ ਲੱਗਿਆ ਹੋਇਆ। ਘਰ ਦੇ ਵਿੱਚ ਦੋਸਤੋ ਜਿੰਨਾ ਵੀ ਰੰਗ ਰੋਗਨ ਦਾ ਕੰਮ ਹੈ, ਗੇਟ ਗਰਿੱਲਾਂ ਦਾ ਕੰਮ ਹੈ, ਮਾਲਕਾਂ ਵੱਲੋਂ ਪੂਰਾ ਵਧੀਆ ਕਰਵਾਇਆ ਗਿਆ ਜੀ। ਬਹੁਤ ਖੁੱਲ੍ਹੇ ਡੁੱਲੇ ਬੈੱਡਰੂਮ ਨੇ ਜੀ ਘਰ ਦੇ ਵਿੱਚ। ਡਬਲ ਸਟੋਰੀ ਘਰ ਹੈ ਦੋਸਤੋ, ਤੁਸੀਂ ਦੇਖ ਸਕਦੇ ਹੋ ਜੀ। ਘਰ ਦੇ ਵਿੱਚ ਆਪਾਂ ਨੂੰ ਪੰਜ ਬੈੱਡਰੂਮ, ਦੋ ਕਿਚਨ ਤੇ ਦੋ ਬਾਥਰੂਮ ਦੇਖਣ ਨੂੰ ਮਿਲ ਜਾਣਗੇ ਦੋਸਤੋ। ਤਕਰੀਬਨ ਤਿੰਨ ਬਿਸਵੇ ਜਗ੍ਹਾ ਦੇ ਵਿੱਚ ਦੋਸਤੋ ਇਹ ਮਕਾਨ ਜੋ ਬਣਿਆ ਹੋਇਆ, ਡਬਲ ਸਟੋਰੀ ਮਕਾਨ ਹੈ ਜੀ। ਬਰਨਾਲਾ ਸ਼ਹਿਰ ਦੇ ਵਿੱਚ ਸੰਧੂ ਪੱਤੀ ਦੇ ਵਿੱਚ ਆਪਾਂ ਨੂੰ ਇਹ ਘਰ ਦੇਖਣ ਨੂੰ ਮਿਲ ਜੂਗਾ ਜੀ। ਦੋਸਤੋ, ਤੁਸੀਂ ਦੇਖ ਸਕਦੇ ਹੋ ਜੀ, ਖੁੱਲ੍ਹੇ ਡੁੱਲੇ ਬੈੱਡਰੂਮ ਨੇ। ਜਿੰਨਾ ਵੀ ਡਰਾਇੰਗ ਰੂਮ ਆ, ਬਹੁਤ ਵਧੀਆ ਤਰੀਕੇ ਨਾਲ ਮਾਲਕਾਂ ਵੱਲੋਂ ਤਿਆਰ ਕਰਵਾਇਆ ਗਿਆ ਜੀ। ਪੂਰੇ ਘਰ ਦੇ ਵਿੱਚ ਜੋ ਟਾਇਲ ਦਾ ਫਰਸ਼ ਹੈ ਲੱਗਿਆ ਹੋਇਆ। ਘਰ ਦੇ ਵਿੱਚ ਵਾਟਰ ਸਪਲਾਈ ਲਈ ਮੋਟਰ ਲੱਗੀ ਹੋਈ ਹੈ ਜੀ। ਤੁਸੀਂ ਕਿਚਨ ਦਾ ਏਰੀਆ ਦੇਖ ਸਕਦੇ ਹੋ। ਜਿੰਨਾ ਵੀ ਸੈਲਫ ਦੇ ਉੱਪਰ ਟਾਇਲ ਦਾ ਕੰਮ ਹੋਇਆ, ਵਧੀਆ ਤਰੀਕੇ ਨਾਲ ਕਰਵਾਇਆ ਗਿਆ ਜੀ ਮਾਲਕਾਂ ਨੇ। ਤਿੰਨ ਬਿਸਵੇ ਦੇ ਵਿੱਚ ਦੋਸਤੋ ਘਰ ਬਣਿਆ ਹੋਇਆ, ਰਜਿਸਟਰੀ ਵਾਲੀ ਜਗ੍ਹਾ ਜੀ। ਘਰ ਦੇ ਵਿੱਚ ਸਮਰਸੀਬਲ ਮੋਟਰ ਜੋ ਲੱਗੀ ਹੋਈ ਹੈ। ਘਰ ਦੇ ਵਿੱਚ ਜਿੰਨਾ ਵੀ ਇਲੈਕਟ੍ਰੀਸਿਟੀ ਦਾ ਕੰਮ ਹੈ ਜੀ, ਵਾਟਰ ਸਪਲਾਈ ਦਾ ਕੰਮ ਹੈ, ਜਾਂ ਜੋ ਦੋ ਬਾਥਰੂਮ ਨੇ ਘਰ ਦੇ ਵਿੱਚ, ਤੁਸੀਂ ਦੇਖ ਸਕਦੇ ਹੋ ਜੀ, ਟਾਇਲ ਪੱਥਰ ਦਾ ਕੰਮ ਲਗਵਾ ਕੇ ਵਧੀਆ ਤਿਆਰ ਕਰਵਾਏ ਗਏ ਨੇ। ਸਾਰਾ ਕੰਮ ਘਰ ਦੇ ਵਿੱਚ ਦੋਸਤੋ ਵਧੀਆ ਤਰੀਕੇ ਨਾਲ ਮਾਲਕਾਂ ਵੱਲੋਂ ਕਰਵਾ ਰੱਖਿਆ ਜੀ। ਨੰਬਰ ਮਾਲਕਾਂ ਦਾ ਸਕਰੀਨ ਤੇ ਚੱਲ ਰਿਹਾ ਦੋਸਤੋ, ਕਿਸੇ ਵੀ ਕਿਸਮ ਦੀ ਜਾਣਕਾਰੀ ਲੈਣੀ ਆ, ਮਾਲਕਾਂ ਨਾਲ ਤੁਸੀਂ ਡਾਇਰੈਕਟ ਗੱਲਬਾਤ ਕਰਕੇ ਜਾਣਕਾਰੀ ਲੈ ਸਕਦੇ ਹੋ ਜੀ। ਸੰਧੂ ਪੱਤੀ ਦੇ ਵਿੱਚ ਆਪਾਂ ਨੂੰ ਇਹ ਘਰ ਵੇਖਣ ਨੂੰ ਮਿਲ ਜੂਗਾ ਜੀ। ਸ਼ਹਿਰ ਹੈ ਬਰਨਾਲਾ। ਮਾਲਕਾਂ ਦਾ ਨੰਬਰ ਸਕਰੀਨ ਤੇ ਹੈ ਦੋਸਤੋ। ਡਬਲ ਸਟੋਰੀ ਘਰ ਹੈ ਦੋਸਤੋ। ਘਰ ਨੂੰ ਪੱਕੀਆਂ ਪੌੜੀਆਂ ਮਾਲਕਾਂ ਵੱਲੋਂ ਘਰ ਦੇ ਅੰਦਰੋਂ ਲੌਬੀ ਏਰੀਏ ਦੇ ਵਿੱਚੋਂ ਹੀ ਚੜ੍ਹਾ ਰੱਖੀਆਂ ਨੇ, ਤੁਸੀਂ ਦੇਖ ਸਕਦੇ ਹੋ ਜੀ।
ਘਰ ਦੀ ਜੋ ਡਿਮਾਂਡ ਰੱਖੀ ਗਈ ਹੈ ਦੋਸਤੋ ਮਾਲਕਾਂ ਵੱਲੋਂ ਸੋਲਾਂ ਲੱਖ ਰੁਪਈਆ, ਤਿੰਨ ਵਿਸਵੇ ਰਜਿਸਟਰੀ ਵਾਲੀ ਜਗ੍ਹਾ ਦੀ ਡਿਮਾਂਡ ਰੱਖੀ ਗਈ ਹੈ ਜੀ। ਡਬਲ ਸਟੋਰੀ ਘਰ ਹੈ ਜੀ, ਪੰਜ ਬੈੱਡਰੂਮ ਨੇ ਘਰ ਦੇ ਵਿੱਚ, ਦੋ ਵਾਸ਼ਰੂਮ ਨੇ ਤੇ ਦੋ ਕਿਚਨ ਨੇ ਦੋਸਤੋ। ਵਧੀਆ ਤਰੀਕੇ ਨਾਲ ਪੂਰਾ ਪੱਕਾ ਘਰ ਇਹ ਤਿਆਰ ਕਰਵਾਇਆ ਗਿਆ ਜੀ ਮਾਲਕਾਂ ਵੱਲੋਂ। ਕੋਠੀ ਟਾਈਪ ਨਕਸ਼ੇ ਤੇ ਇਹ ਘਰ ਤਿਆਰ ਹੋਇਆ ਦੋਸਤੋ। ਬਰਨਾਲਾ ਸ਼ਹਿਰ ਦੇ ਵਿੱਚ ਆਪਾਂ ਨੂੰ ਇਹ ਘਰ ਵੇਖਣ ਨੂੰ ਮਿਲ ਜੂਗਾ। ਕਿਸੇ ਵੀ ਕਿਸਮ ਦੀ ਜਾਣਕਾਰੀ ਲੈਣੀ ਆ, ਮਾਲਕਾਂ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਜੀ। ਤਿੰਨ ਵਿਸਵੇ ਜਗ੍ਹਾ ਦੇ ਵਿੱਚ ਦੋਸਤੋ ਘਰ ਬਣਿਆ ਹੋਇਆ, ਸੋਲਾਂ ਲੱਖ ਰੁਪਈਆ ਮਾਲਕਾਂ ਵੱਲੋਂ ਜੋ ਡਿਮਾਂਡ ਰੱਖੀ ਗਈ ਆ। ਰੇਟ ਕੋਈ ਫਿਕਸ ਨਹੀਂ ਹੈ ਜੀ, ਮਾਲਕਾਂ ਨਾਲ ਤੁਸੀਂ ਸਿੱਧੀ ਗੱਲਬਾਤ ਕਰਕੇ ਜੋ ਵੀ ਰੇਟ ਦੇ ਵਿੱਚ ਮੌਕੇ ਦਾ ਮਾਣ ਤਾਣ ਤੁਸੀਂ ਕਰਵਾ ਸਕਦੇ ਹੋ। ਦੋਸਤੋ, ਘਰ ਦੇ ਵਿੱਚ ਪੰਜ ਬੈੱਡਰੂਮ ਨੇ, ਸਾਰੇ ਜਿੰਨੇ ਵੀ ਬੈੱਡਰੂਮ ਨੇ ਹਵਾਦਾਰ ਖੁੱਲ੍ਹੇ ਡੁੱਲੇ ਬੈੱਡਰੂਮ ਨੇ ਦੋਸਤੋ। ਸੋ ਕਿਸੇ ਨੇ ਵੀ ਘਰ ਖਰੀਦਣਾ ਜੀ, ਮਾਲਕਾਂ ਨਾਲ ਸਿੱਧੀ ਗੱਲਬਾਤ ਕਰਕੇ ਘਰ ਖਰੀਦ ਸਕਦੇ ਹੋ। ਮਾਲਕਾਂ ਵੱਲੋਂ ਆਪਾਂ ਨੂੰ ਜਿੰਨੀ ਵੀ ਵੀਡੀਓ ਬਣਾ ਕੇ ਭੇਜੀ ਗਈ, ਆਪਾਂ ਉਸ ਮੁਤਾਬਕ ਤੁਹਾਨੂੰ ਜਾਣਕਾਰੀ ਦੇ ਰਹੇ ਹਾਂ ਜੀ। ਬਾਕੀ ਦੀ ਜਾਣਕਾਰੀ ਤੁਸੀਂ ਮਾਲਕਾਂ ਕੋਲੋਂ ਲੈ ਸਕਦੇ ਹੋ ਜੀ। ਸੋ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ, ਆਪਣੇ ਚੈਨਲ ਦੇ ਉੱਪਰ ਐਡ ਦਾ ਜੋ ਕੰਮ ਹੈ ਬਿਲਕੁਲ ਫ੍ਰੀ ਦੇ ਵਿੱਚ ਕੀਤਾ ਜਾਂਦਾ ਜੀ। ਅਗਰ ਤੁਸੀਂ ਵੀ ਆਪਣੇ ਘਰ, ਕੋਠੀ, ਮਕਾਨ ਦੀ ਐਡ ਕਰਵਾਉਣਾ ਚਾਹੁੰਦੇ ਹੋ ਤਾਂ ਸਾਡਾ WhatsApp number front ਦੇ ਵਿੱਚ ਸਕਰੀਨ ਤੇ ਚੱਲ ਰਿਹਾ ਜੀ। ਤੁਸੀਂ WhatsApp ਦੇ ਉੱਪਰ ਸਾਨੂੰ ਪੂਰੀ ਡਿਟੇਲ ਭੇਜੋ ਲਿਖ ਕੇ, ਟੇਢੇ ਫੋਨ ਨਾਲ ਆਪਣੇ ਘਰ ਦੀ ਵੀਡੀਓ ਬਣਾ ਕੇ ਭੇਜੋ ਜੀ। ਆਪਾਂ ਜੋ ਫ੍ਰੀ ਦੇ ਵਿੱਚ ਹੈ ਤੁਹਾਡੀ ਐਡ ਦੋਸਤੋ ਲਗਾ ਦਾਂਗੇ। ਦੋਸਤੋ, ਤੁਸੀਂ ਦੇਖ ਸਕਦੇ ਹੋ ਅੱਜ ਦਾ ਜੋ ਘਰ ਆ ਬਹੁਤ ਵਧੀਆ ਲੋਕੇਸ਼ਨ ਤੇ ਹੈ ਜੀ, ਤੁਸੀਂ ਦੇਖ ਸਕਦੇ ਹੋ ਜੀ। ਸੋ ਕਿਸੇ ਨੇ ਵੀ ਦੋਸਤੋ ਘਰ ਖਰੀਦਣਾ ਜੀ, ਮਾਲਕਾਂ ਨਾਲ ਸਿੱਧੀ ਗੱਲਬਾਤ ਕਰੋ। ਰਜਿਸਟਰੀ ਵਾਲੀ ਜਗ੍ਹਾ ਜੀ, ਤਿੰਨ ਵਿਸਵੇ ਜਗ੍ਹਾ ਤੇ ਸੋਲਾਂ ਲੱਖ ਰੁਪਈਆ ਡਿਮਾਂਡ ਹੈ ਘਰ ਦੀ। ਸੋ ਆਸ ਕਰਦੇ ਹਾਂ ਜੀ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਏਗੀ। ਆਪਾਂ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ, ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।